ਉਹ ਬੰਦੇ ਨੂੰ ਤਾਰ ਦੇ। ਜਿਹੜੇ ਸੇਵਾ ਕਰਦੇ ਨੇ, ਸਿਮਰਨ ਕਰਦੇ ਨੇ, ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਮਹਾਰਾਜ ਜੀ ਦੇ ਭੰਡਾਰਿਆਂ ਦੇ ਵਿੱਚ ਪਾਉਂਦੇ ਨੇ। ਗੁਰੂ ਪਿਆਰੋ, ਕੱਲੇ ਆਪਾਂ ਨਹੀਂ, ਪਿਛਲੇ ਸਮਿਆਂ ਵੱਲ ਕਿਤੇ ਝਾਤੀ ਮਾਰ ਕੇ ਦੇਖੀਏ, ਰਾਜੇ ਮਹਾਰਾਜੇ ਕਦਮ ਕਦਮ ਚੱਲ ਕੇ ਆਉਂਦੇ ਸਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਦਰਬਾਰ ਵਿੱਚ। ਫਿਰ ਉਹਨਾਂ ਕੋਲ ਨਾ ਧਨ ਦੀ ਕਮੀ, ਨਾ ਹੀਰੇ ਜਵਾਹਰਾਤਾਂ ਦੀ ਕਮੀ, ਕੋਠੇ ਮਹਿਲ ਮਾੜੀਆਂ ਦੀ ਕਮੀ ਨਹੀਂ। ਫਿਰ ਲੈਣ ਕੀ ਆਉਂਦੇ ਰਾਜੇ ਮਹਾਰਾਜੇ ਬਾਦਸ਼ਾਹ? ਮਨ ਦੀ ਸ਼ਾਂਤੀ ਵਾਸਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ। ਕਿੰਨੀ ਕਿੰਨੀ ਦੇਰ ਬੈਠੇ ਰਹਿਣਾ ਬਾਦਸ਼ਾਹਾਂ ਨੇ ਮਹਾਰਾਜ ਦੇ ਚਰਨਾਂ ਵਿੱਚ, ਪਰ ਮਹਾਰਾਜ ਨੂੰ ਕੋਈ ਖੁਸ਼ੀ ਨਹੀਂ। ਬਾਦਸ਼ਾਹਾਂ ਦੇ ਆਉਣ ਦੀ ਕੋਈ ਖੁਸ਼ੀ ਨਹੀਂ ਤੇ ਜਾਣ ਦਾ ਗਮ ਕੋਈ ਨਹੀਂ। ਮੈਂ ਤੋਂ ਨਿਰਲੇਪ ਸਿੰਘ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਉਹ ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਸੇਵਾ ਤੇ ਸਿਮਰਨ ਦੋਵੇਂ, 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 ਸੇਵਾ ਤੇ ਸਿਮਰਨ ਦੋਵੇਂ।
ਉਹ ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।